ਪੰਜਾਬ ਵਿੱਚ ਹੋ ਰਹੀ ਬਾਰਿਸ਼ ਕਿਸੇ ਲਈ ਰਾਹਤ ਬਣ ਕੇ ਆਈ ਹੈ ਤੇ ਕਿਸੇ ਲਈ ਆਫਤ ਬਣ ਕੇ ਆਈ ਹੈ। ਗੱਲ ਕਰਾਂਗੇ ਮੋਗਾ ਦੇ ਬਾਘਾ ਪੁਰਾਣਾ ਦੀ ਪ੍ਰਜਾਪਤ ਬਸਤੀ ਦੀ, ਜਿੱਥੇ ਬਾ- ਬਾਰਿਸ਼ ਦੇ ਕਾਰਨ ਇੱਕ ਘਰ ਗਿਰਿਆ ਹੈ, ਜਿਹਦੀ ਛੱਤ ਡਿੱਗੀ ਹੈ, ਜਿਹਦੇ ਥੱਲੇ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਰਾਤ ਦੇ ਦੋ ਵਜੇ ਬਾਰਿਸ਼ ਤੋਂ ਬਾਅਦ ਜਿਹੜਾ ਇਹ ਮਕਾਨ ਗਿਰਿਆ ਔਰ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਮਲਬੇ ਦੇ ਥੱਲੇ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਔਰ ਰਾਤ ਨੂੰ ਕਰੀਬ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਬੜੀ ਮੁਸ਼ਕਿਲ ਦੇ ਨਾਲ ਵਿਅਕਤੀ ਨੂੰ ਕੱਢਿਆ ਔਰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਪਰਿਵਾਰ ਵਾਲੇ ਉਹਨਾਂ ਦੇ ਨਾਲ ਨੇ, ਗੱਲ ਕਰ ਲੈਂਦੇ ਆ ਕੀ ਕਹਿਣਾ, ਕਿਵੇਂ ਹਾਦਸਾ ਹੋਇਆ। ਅ, ਛੋਟੇ ਵੀਰ, ਕਿਵੇਂ ਹਾਦਸਾ ਹੋਇਆ ਔਰ ਕੀ ਗੱਲਬਾਤ ਹੋਈ ਸਾਰੀ?
ਮੇਰਾ ਨਾਮ ਅਨਿਕੇਤ ਹੈ ਜੀ। ਜਿਨ੍ਹਾਂ ਦੀ ਡੈਥ ਹੋਈ ਉਹ ਮੇਰੇ ਫਾਦਰ ਸਾਹਿਬ ਨੇ ਜੀ, ਉਹਨਾਂ ਦਾ ਨਾਮ ਸੋਮ ਕੁਮਾਰ ਹੈ ਜੀ। ਰਾਤ ਦੇ ਢਾਈ ਵਜੇ ਮਕਾਨ ਡਿੱਗ ਪਿਆ ਅਤੇ ਇੱਕ ਸਾਈਡ ਵਾਲਾ ਡਿੱਗ ਪਿਆ ਅਤੇ ਉਹਦੇ ਥੱਲੇ ਮੇਰੇ ਪਿਤਾ ਜੀ ਆ ਗਏ ਅਤੇ ਉਹ ਰਾਤ ਨੂੰ ਉਹਨਾਂ ਨੂੰ ਬਚਾਉਣ ਲਈ ਬਸ ਮੈਂ ਵੀ ਛਾਲ ਮਾਰ ਦਿੱਤੀ, ਤਾਂ ਮੇਰੇ ਥੋੜ੍ਹੀ ਬਹੁਤ ਸੱਟਾਂ ਵੱਜੀਆਂ ਜੀ ਅਤੇ ਬਾਅਦ 'ਚ ਉਹਨਾਂ ਨੂੰ ਕੱਢਿਆ ਅਤੇ ਉਹ ਐਕਸਪਾਇਰ ਹੋ ਗਏ ਸੀਗੇ ਅਤੇ ਥੋੜ੍ਹੇ ਬਹੁਤ ਡਾਕਟਰ ਕੇ ਵੀ ਲੈ ਗਏ। ਬਾਰਿਸ਼ ਕਰਕੇ ਹੋ ਰਿਹਾ ਜ਼ਿਆਦਾਤਰ।
ਕੱਚਾ ਸੀਗਾ ਮਕਾਨ?
ਹਾਂਜੀ, ਮੰਨੇ ਕੱਚੇ ਸਾਈਡਾਂ ਤੋਂ ਤਰੇੜਾਂ ਬਹੁਤ ਪਈਆਂ ਹੋਈਆਂ ਸੀਗੀਆਂ ਜੀ।
ਥੱਲੋਂ ਡੂੰਘਾ ਹੋਣ ਕਰਕੇ ਇਹ?
ਹਾਂਜੀ, ਵੀਹ ਪੱਚੀ ਵੀਹ ਪੱਚੀ ਫੁੱਟ ਡੂੰਘਾ ਜੀ, ਉਹਨਾਂ ਕਰਕੇ ਜੀ।
ਕਿੰਨੇ ਜਾਣੇ ਸੋ ਰਹੇ ਸੀ ਰਾਤੀ ਘਰੇ, ਕਿੰਨੇ ਜਾਣੇ ਸੀਗੇ?
ਇੱਕ ਰੂਮ 'ਚ ਅਸੀਂ ਤਿੰਨ ਜਣੇ ਸੀਗੇ, ਮੇਰੇ ਫਾਦਰ ਸਾਹਿਬ ਗੈਲਰੀ 'ਚ ਸੀਗੇ ਜੀ। ਉਹ ਬਸ ਗੈਲਰੀ ਵਾਲੀ ਸਾਈਡ, ਮਤਲਬ ਬੈਕ ਵਾਲਾ ਕਮਰਾ ਅਤੇ ਗੈਲਰੀ ਵਾਲੀ ਸਾਈਡ ਪੂਰੀ ਡਿੱਗ ਪਈ ਹੈ ਜੀ, ਅਤੇ ਇਸ ਲਈ ਅਸੀਂ ਤਿੰਨ ਜਣੇ ਸੇਫ ਆ, ਮੇਰੇ ਫਾਦਰ ਸਾਹਿਬ ਦੀ ਐਕਸਪਾਇਰ ਹੋ ਗਈ।
ਮਕਾਨ ਤੁਹਾਡਾ ਆਪਣਾ ਸੀਗਾ?
ਨਹੀਂ ਜੀ, ਰੈਂਟ 'ਤੇ ਸੀਗਾ।
ਰੈਂਟ ਤੇ ਰਹਿ ਗਈ।
ਹਾਂਜੀ।
ਤੇ ਮਾਲਕ, ਮਕਾਨ ਮਾਲਕ ਆਏ ਇੱਥੇ?
ਨਹੀਂ ਜੀ, ਉਹਨਾਂ ਨੂੰ ਕੋ ਦੱਸਿਆ ਹੋਇਆ ਬਟ ਉਹ ਹਾਲੇ ਤੱਕ ਨਹੀਂ ਆਏ, ਕਾਫੀ ਟਾਈਮ ਹੋ ਗਿਆ, ਪੰਜ ਛੇ ਘੰਟੇ ਹੋ ਗਏ ਉਹਨਾਂ ਨੂੰ ਸ਼ਾਇਦ।
ਅ, ਤੁਸੀਂ ਵੀ ਰਾਤ ਨੂੰ ਇੱਥੇ ਸੀਗੇ, ਮੁਹੱਲਾ ਵਾਲਿਆਂ ਨੇ ਕੱਢਿਆ ਦੱਸਿਆ ਜਾ ਰਿਹਾ, ਕਿਵੇਂ ਹੋਇਆ ਸਾਰਾ ਇਹ?
ਇਹ ਸਰ ਜੀ ਦੋ ਦੇ ਢਾਈ ਦੇ ਕਰੀਬ ਹੋਇਆ ਜੀ। ਇਹ ਹਾਦਸਾ ਮੀਂਹ ਦੇ ਬਾਰਿਸ਼ ਦੇ ਕਾਰਨ ਹੈ, ਕਿਉਂਕਿ ਇੱਧਰ ਫਸਲ ਆ ਜੀ, ਨਾਲ ਨਾਲ ਇਹਨਾਂ ਦੀ ਕੰਧ ਸੀਗੀ। ਉਹ ਫਸਲ ਆ ਜਿਹੜੀ ਉਹ ਨਾਲੋਂ ਨਾਲ ਵਾਹ ਕੇ ਸਾਈਡ 'ਤੇ ਘਾਰਾ ਪੈ ਗਿਆ ਜੀ, ਉਹਦੇ ਕਰਕੇ ਸਾਰਾ ਮਕਾਨ ਡਿੱਗ ਗਿਆ ਜੀ ਇਹਨਾਂ ਦਾ। ਇਹਨਾਂ ਜਿਹੜੇ ਫਾਦਰ ਸਾਹਿਬ ਆ ਉਹ ਥੱਲੇ ਆ ਗਏ ਸੀ, ਇਹਨਾਂ ਦੇ ਕਰੀਬ ਆ, ਅਸੀਂ ਆ ਕੇ ਇਹਨਾਂ ਦੀ ਮਦਦ ਕਰੀ, ਕੱਢਿਆ ਜੀ। ਬਟ ਐਂ ਕਹਿੰਦੇ ਜੀ ਆਪਾਂ ਵੀ ਜਿਨ੍ਹਾਂ ਦਾ ਮਕਾਨ ਉਹਨਾਂ ਨੂੰ ਆਉਣਾ ਚਾਹੀਦਾ ਜੀ, ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਆ। ਜੇ ਕੋਈ ਹੋਰ ਵੀ ਗਰੀਬ ਰਹਿੰਦਾ ਭਾਈ ਆਪਣਾ ਨਾ, ਵੀ ਉਹ ਮਕਾਨ ਦੇਖ ਕੇ ਰਵੇ, ਆਪਦਾ ਆਪਦੀ ਸੇਫਟੀ ਰਹਿੰਦੀ ਹੈ ਜੀ। ਆਪਾਂ ਇਹੀ ਕਹਿੰਦੇ ਜੀ।
ਕੋਈ ਹੋਰ ਆਇਆ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਨੇ ਸਹੂਲਤ ਦਿੱਤੀ ਤੁਹਾਡੀ?
ਹਾਂਜੀ, ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ।
ਆਏ।
ਪਰ ਹਾਂਜੀ, ਸਰਕਾਰ ਤੋਂ ਸਾਡੀ ਇਹੀ ਮੰਗ ਆ, ਸਾਡਾ ਤਾਂ ਮਕਾਨ ਵਗੈਰਾ ਦਾ ਕਰੇ ਜੀ ਜਾਂ ਸਾਨੂੰ ਨੌਕਰੀ ਦਵਾਵੇ, ਬਸ ਸਾਡੀ ਇਹ ਮੰਗ ਆ ਸਰਕਾਰ ਤੋਂ ਜੀ। ਜਿਹੜਾ ਨੁਕਸਾਨ ਹੋਇਆ ਉਹਦਾ ਚਲੋ ਕੋਈ ਗੱਲ ਨਹੀਂ, ਜਾਂ ਮਕਾਨ ਨੌਕਰੀ ਦਾ ਹਿੱਸਾ ਕਰੇ ਸਾਡਾ।
ਇਹਨਾਂ ਦਾ ਸਹਾਰਾ, ਇਹਨਾਂ ਦਾ ਸਿਰ ਦਾ ਸਾਇਆ ਉੱਡ ਗਿਆ ਜੀ ਬਹੁਤ।
ਹਾਂਜੀ, ਸਾਡੇ ਪਿਤਾ ਜੀ ਸੀਗੇ ਜਿਹੜੇ ਸਾਨੂੰ ਕਮਾ ਕੇ ਖਵਾਉਂਦੇ ਸੀ, ਸਾਨੂੰ ਪੜ੍ਹਾਉਂਦੇ ਸੀਗੇ, ਉਹੀ ਚਲੇ ਗਏ, ਹੁਣ ਸਾਰੀ ਜ਼ਿੰਮੇਵਾਰੀਆਂ ਮੇਰੇ 'ਤੇ ਆ ਗਈ ਅਤੇ ਇਸ ਲਈ ਪੂਰੇ ਬਹੁਤ ਔਖਾ ਹੋਇਆ ਪਿਆ ਜੀ।
ਪੜ੍ਹਾਈ ਵੀ ਛੁੱਟ ਗਈ। ਹਾਦਸੇ ਦੇ ਵਿੱਚ ਘਰ ਦਾ ਮੁਖੀਆ ਚਲਾ ਗਿਆ, ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ, ਇੱਕ ਕਿਰਾਏ ਦੇ ਮਕਾਨ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀਗਾ ਔਰ ਰਾਤ ਨੂੰ ਜਦੋਂ ਬਾਰਿਸ਼ ਦੇ ਕਾਰਨ ਇਹ ਮਕਾਨ ਸਾਰਾ ਗਿਰ ਗਿਆ। ਇਸ ਤਰਫ ਜਿਹੜੇ ਹੈ ਖੇਤ ਹੈ ਔਰ ਮਕਾਨ ਕਾਫੀ ਉੱਚਾ ਸੀਗਾ, ਲੇਕਿਨ ਬਾਰਿਸ਼ ਦੇ ਨਾਲ ਜਿਹੜੀ ਹੈ ਕੰਧ ਬੈਠ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਮਕਾਨ ਗਿਰ ਜਾਂਦਾ ਹੈ। ਦੇਰ ਰਾਤ ਦਾ ਹਾਦਸਾ ਹੈ ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ, ਕਿਉਂਕਿ ਪਰਿਵਾਰ ਦਾ ਜਿਹੜਾ ਮੁਖੀਆ ਸੀ, ਜਿਹੜਾ ਘਰ-ਬਾਰ ਚਲਾਉਂਦਾ ਸੀ, ਉਸ ਦੀ ਮੌਤ ਹੋ ਗਈ ਔਰ ਉਸ ਤੋਂ ਬਾਅਦ ਜਿਹੜੇ ਹੈ ਪਰਿਵਾਰ ਦੇ ਮੈਂਬਰਾਂ ਦਾ ਰਹਿਣਾ ਮੁਸ਼ਕਲ ਹੈ।